ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾ ਰਹੇ ਹਾਂ ਜ਼ੁਕੀਨੀ ਦਾ ਪਾਸਤਾ ਜਾਂ ਨਿਊਡਲਸ। ਬਹੁਤ ਹੀ ਅੱਛੇ ਬਣ ਕੇ ਤਿਆਰ ਹੁੰਦੇ ਆ ਤੇ ਬਹੁਤ ਹੀ ਅਮੇਜ਼ਿੰਗ ਉਹਦਾ ਟੇਸਟ ਹੁੰਦਾ ਹੈ। ਤੋ ਸੋ ਜਿਹੜੇ ਲੋਕ ਕਹਿੰਦੇ ਨਾ ਕਿ ਕੱਦੂ ਇਹ ਸਵਾਦ ਨਹੀਂ ਲੱਗਦਾ, ਤੁਸੀਂ ਇਸ ਤਰ੍ਹਾਂ ਟਰਾਈ ਕਰਕੇ ਦੇਖੋ ਜਾਂ ਆਪਣੇ ਬੱਚਿਆਂ ਨੂੰ ਇਸ ਤਰੀਕੇ ਨਾਲ ਟਰਾਈ ਕਰਕੇ ਮਤਲਬ ਦਿਓ, ਬਹੁਤ ਹੀ ਵਧੀਆ ਟੇਸਟ ਆਉਂਦਾ ਹੈ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ। ਤੇ ਸਭ ਤੋਂ ਪਹਿਲਾਂ ਅਸੀਂ ਜ਼ੁਕੀਨੀ ਨੂੰ ਦੋਨੋਂ ਸਾਈਡ ਤੋਂ ਕੱਟ ਕਰਕੇ ਅੱਛੇ ਤਰੀਕੇ ਨਾਲ ਵਾਸ਼ ਕਰਕੇ ਇੱਦਾਂ ਲੰਬੇ ਲੰਬੇ ਪਤਲੇ ਪਤਲੇ ਸਲਾਈਸ ਜਿਹੜੇ ਆ, ਨਾਈਫ ਦੇ ਨਾਲ ਹੀ ਤੁਸੀਂ ਬਹੁਤ ਵਧੀਆ ਕਰ ਸਕਦੇ ਹੋ। ਮੈਂ ਨਾਈਫ ਦੇ ਨਾਲ ਹੀ ਪਤਲੇ ਪਤਲੇ ਸਲਾਈਸ, ਤੁਸੀਂ ਦੇਖ ਸਕਦੇ ਹੋ, ਪਤਲੇ ਪਤਲੇ ਸਲਾਈਸ ਜਿਹੜੇ ਕੱਟ ਕਰਕੇ ਅਸੀਂ ਇੱਦਾਂ ਰੱਖ ਲਏ। ਤੇ ਦੋ ਪਾਰਟਸ ਦੇ ਵਿੱਚ ਅਸੀਂ ਇਸ ਨੂੰ ਨਾ ਲੰਬੇ ਲੰਬੇ ਨਿਊਡਲਸ ਦੇ ਵਾਂਗ ਅਸੀਂ ਇਸ ਨੂੰ ਕੱਟ ਕਰਾਂਗੇ, ਬਿਲਕੁਲ ਪਤਲੇ ਪਤਲੇ, ਮਤਲਬ ਈਜ਼ੀਲੀ ਬਹੁਤ ਹੀ ਵਧੀਆ ਕੱਟ ਹੋ ਜਾਂਦੇ ਨੇ। ਜੇ ਤੁਹਾਡੇ ਕੋਲ ਮਸ਼ੀਨ ਹੈ ਇਸ ਦੀ ਕਟਰ ਦੀ ਤਾਂ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਜੇ ਤੁਹਾਡੇ ਕੋਲ ਯੈਲੋ ਵੀ ਹੈ ਨਾ ਜ਼ੁਕੀਨੀ, ਤਾਂ ਉਹ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਤਾਂ ਇੱਕਦਮ ਬਹੁਤ ਹੀ ਅੱਛਾ ਟੇਸਟ ਦਿੰਦੀ ਹੈ। ਇਸ ਨੂੰ ਸੈਲਡ ਦੇ ਵਿੱਚ ਵੀ ਯੂਜ਼ ਕੀਤਾ ਜਾਂਦਾ ਹੈ। ਤੇ ਹਰੀ ਸਬਜ਼ੀ ਹੈ ਤੇ ਹਰੀ ਸਬਜ਼ੀ ਤਾਂ ਆਲਰੇਡੀ ਹੀ ਜਿਹੜੀ ਆ ਬਾਡੀ ਲਈ ਬਹੁਤ ਵਧੀਆ ਹੈ। ਸੈਲਡ ਤੋਂ ਇਲਾਵਾ ਵੀ ਬਹੁਤ ਚੀਜ਼ਾਂ ਬਣ ਕੇ ਤਿਆਰ ਹੁੰਦੀਆਂ ਨੇ। ਇਹਦੀ ਸਬਜ਼ੀ ਬਣਾ ਸਕਦੇ ਹੋ, ਜ਼ੁਕੀਨੀ ਦਾ ਪਾਸਤਾ ਵੀ ਤੇ ਐਂਡ ਲਜ਼ਾਨੀਆ ਬਹੁਤ ਹੀ ਅਮੇਜ਼ਿੰਗ ਬਣ ਕੇ ਤਿਆਰ ਹੁੰਦਾ ਹੈ। ਸੋ ਤੁਸੀਂ ਵੀ ਇਸ ਤਰੀਕੇ ਨਾਲ ਟਰਾਈ ਕਰਕੇ ਇੱਕ ਵਾਰੀ ਜ਼ਰੂਰ ਦੇਖਣਾ, ਬਹੁਤ ਹੀ ਅਮੇਜ਼ਿੰਗ ਟੇਸਟ ਆਏਗਾ। ਜੇ ਤੁਸੀਂ ਆਪਣੇ ਬੱਚਿਆਂ ਨੂੰ Healthy option ਦੇਣਾ ਚਾਹੋ ਨਾ, ਤੇ ਸਭ ਤੋਂ ਬੈਸਟ ਆ ਜ਼ੁਕੀਨੀ। ਐਂਡ ਹੋਰ ਵੀ ਹਰੀਆਂ ਸਬਜ਼ੀਆਂ ਨੇ, ਪਾਲਕ ਐਂਡ ਬਰੋਕਲੀ ਵੀ ਬਹੁਤ ਵਧੀਆ, ਉਹਦਾ ਸੂਪ ਬਣਾ ਕੇ ਬੱਚਿਆਂ ਨੂੰ ਦੇਣਾ ਚਾਹੀਦਾ ਹੈ। ਐਂਡ ਜਿਵੇਂ ਸਰਦੀਆਂ ਸ਼ੁਰੂ ਹੁੰਦੀਆਂ ਨਾ, ਤੇ ਮਤਲਬ ਹਲਕੀ ਜਿਹੀ ਤੁਸੀਂ ਜਾਂ ਸੂਪ ਬਣਾ ਦਿਓ ਜਾਂ ਕੁਛ ਨਿਊਡਲਸ ਮੰਗ ਰਹੇ ਬੱਚੇ ਤਾਂ ਨਿਊਡਲਸ ਬਣਾ ਦਿਓ। ਜੇ ਤੁਸੀਂ ਇਹਦਾ ਛਿਲਕਾ ਵੀ ਰਿਮੂਵ ਕਰਨਾ ਚਾਹੋ ਤਾਂ ਉਹ ਵੀ ਕਰ ਸਕਦੇ ਹੋ, ਬਿਲਕੁਲ ਹੀ ਨਿਊਡਲਸ ਫਿਰ ਤਾਂ ਲੱਗਣਗੇ। ਐਂਡ ਮੈਂ ਇਹਨਾਂ ਨੂੰ ਪਤਲੇ ਪਤਲੇ ਸਲਾਈਸ ਦੇ ਵਿੱਚ ਕੱਟ ਕਰ ਲਿਆ ਤੇ ਉਸ ਤੋਂ ਬਾਅਦ ਅਸੀਂ ਅਨੀਅਨ ਨੂੰ ਬਰੀਕ ਬਰੀਕ ਸਾਈਜ਼ ਦੇ ਵਿੱਚ ਕੱਟ ਕਰ ਲਾਂਗੇ। ਇਹ ਚੀਜ਼ਾਂ ਪ੍ਰਪੇਅਰ ਕਰਨ ਤੋਂ ਬਾਅਦ ਅਸੀਂ ਗ੍ਰਾਈਂਡਰ ਜਾਰ ਦੇ ਵਿੱਚ ਐਡ ਕਰਾਂਗੇ ਦੋ ਟਮਾਟੋ। ਜੇ ਤੁਹਾਡੇ ਕੋਲ ਰੈੱਡ ਕਲਰ ਦੇ ਬਹੁਤ ਹੀ ਰਸੀਲੇ ਹੈ ਨਾ, ਤੇ ਉਹ ਬਹੁਤ ਹੀ ਵਧੀਆ ਹੈ, ਬਟ ਮੇਰੇ ਕੋਲ ਨਹੀਂ ਹੈਗੇ ਸੀ ਤੇ ਮੈਂ ਦੋ ਟਮਾਟੋ ਇਸ ਤਰੀਕੇ ਨਾਲ ਲਏ ਆ ਤੇ ਇਹਨੂੰ ਆਪਾਂ ਮੋਟੇ-ਮੋਟੇ ਸਾਈਜ਼ ਦੇ ਵਿੱਚ ਕੱਟ ਕਰ ਲਾਂਗੇ। ਟਮਾਟੋ ਵੀ ਜਿਹੜੇ ਆ weight ਘਟਾਉਣ 'ਚ ਬਹੁਤ ਮਦਦ ਕਰਦੇ ਨੇ ਤੇ ਇਹਨੂੰ ਵੀ ਜ਼ਰੂਰ ਅਸੀਂ ਤਿੰਨ ਚਾਰ ਤੁਸੀਂ ਐਡ ਕਰਨਾ ਚਾਹੋ ਤੇ ਉਹ ਵੀ ਕਰ ਸਕਦੇ ਹੋ। ਟਮਾਟੋ ਜਿਹੜੇ ਆ ਗ੍ਰਾਈਂਡਰ ਜਾਰ ਦੇ ਵਿੱਚ ਐਡ ਕਰਕੇ ਤੇ ਤਿੰਨ ਚਾਰ ਲਸਣ ਦੀਆਂ ਕਲੀਆਂ ਐਡ ਕਰ ਦਾਂਗੇ ਇਹਦੇ ਵਿੱਚ। ਤੇ ਉਸ ਤੋਂ ਬਾਅਦ ਜੇ ਤੁਸੀਂ ਹਰੀ ਮਿਰਚ ਐਡ ਕਰਨਾ ਚਾਹੋ ਤੇ ਕਰ ਸਕਦੇ ਹੋ, ਨਹੀਂ ਤੇ ਇਸ ਨੂੰ ਸਕਿਪ ਕਰ ਸਕਦੇ ਹੋ, ਬਟ ਮੈਂ ਇੱਥੇ ਥੋੜ੍ਹੀ ਜਿਹੀ ਹਰੀ ਮਿਰਚ ਐਡ ਜ਼ਰੂਰ ਕੀਤੀ ਹੈ, ਥੋੜ੍ਹਾ ਅੱਛਾ ਸਪਾਈਸੀ ਫਲੇਵਰ ਆਏਗਾ ਇਹਦੇ ਨਾਲ। ਤੇ ਉਸ ਤੋਂ ਬਾਅਦ ਇਹਦੀ ਜਿਹੜੀ ਅਸੀਂ ਪਿਊਰੀ ਬਣਾ ਕੇ ਰੈਡੀ ਕਰ ਲੈਣੀ ਆ, ਬਹੁਤ ਹੀ ਵਧੀਆ।
ਇਹ ਤਿੰਨੇ ਚੀਜ਼ਾਂ ਪ੍ਰਿਪੇਅਰ ਕਰਨ ਤੋਂ ਬਾਅਦ ਅਸੀਂ ਪੈਨ ਲਵਾਂਗੇ। ਪੈਨ ਦੇ ਵਿੱਚ ਜਾਂ ਤਾਂ ਦੇਸੀ ਘਿਓ ਐਡ ਕਰ ਦਿਓ, ਜਾਂ ਫਿਰ ਇਹਦੇ ਵਿੱਚ ਬਟਰ ਜ਼ਰੂਰ ਐਡ ਕਰ ਦਿਓ, ਜਾਂ ਫਿਰ ਓਲਿਵ ਆਇਲ ਐਡ ਕਰ ਦਿਓ। ਤੇ ਤਿੰਨਾਂ ਚੀਜ਼ਾਂ 'ਚੋਂ ਮਤਲਬ ਵਧੀਆ ਹੈ ਹੈਲਥ ਲਈ, ਤੇ ਇਸ ਲਈ ਤਿੰਨਾਂ ਚੀਜ਼ਾਂ 'ਚੋਂ ਜਿਹੜੀ ਮਰਜ਼ੀ ਚੀਜ਼ ਜਿਹੜੀ ਯੂਜ਼ ਕਰ ਸਕਦੇ ਹੋ। ਤੇ ਹਲਕਾ ਜਿਹਾ ਬਸ ਅਸੀਂ ਗਰੀਸ ਕਰਨਾ ਹੈ, ਨਾ ਕਿ ਜ਼ਿਆਦਾ ਅਸੀਂ ਇਸ ਨੂੰ ਭੁੰਨਣਾ ਹੈ। ਹਲਕਾ ਜਿਹਾ ਸਿਰਫ ਗਰੀਸ ਕਰਨਾ ਹੈ ਪੈਨ ਨੂੰ, ਤਾਂ ਜੋ ਜਿਹੜੇ ਅਸੀਂ ਸਬਜ਼ੀਆਂ ਪਾਈਏ ਇਹਦੇ ਵਿੱਚ ਤਾਂ ਉਹ ਬਿਲਕੁਲ ਵੀ ਨੀਚੇ ਨਾ ਲੱਗਣ। ਤੇ ਜਦੋਂ ਅੱਛੇ ਤਰੀਕੇ ਨਾਲ ਘਿਓ ਮਿਕਸ ਹੋ ਜਾਵੇ, ਐ ਮੈਲਟ ਹੋ ਜਾਵੇ, ਸਾਰੀ ਜਗ੍ਹਾ ਗਰੀਸ ਹੋ ਜਾਵੇ, ਉਸ ਤੋਂ ਬਾਅਦ ਅਸੀਂ ਬਰੀਕ ਕੱਟੇ ਹੋਏ ਅਨੀਅਨ ਐਡ ਕਰ ਦਾਂਗੇ। ਤੇ ਇਹਨੂੰ ਹਲਕਾ ਜਿਹਾ ਸੌਤੇ ਕਰਨਾ, ਸਿਰਫ ਪਕਾਣਾ ਨਹੀਂ, ਸਿਰਫ ਹਲਕਾ ਜਿਹਾ ਭੁੰਨਣਾ ਹੈ। ਜਦੋਂ ਹਲਕਾ ਜਿਹਾ ਭੁੰਨ ਕੇ ਰੈਡੀ ਹੋ ਗਿਆ ਨਾ, ਉਸ ਤੋਂ ਬਾਅਦ ਤੁਸੀਂ ਐਡ ਕਰਨਾ ਹੈ tomato, garlic and green chilli the puree ਬਣਾਈ ਹੋਈ ਸੀ, ਉਹ ਅਸੀਂ ਐਡ ਕਰਾਂਗੇ ਇਹਦੇ ਵਿੱਚ। ਤੇ ਉਸ ਤੋਂ ਬਾਅਦ ਥੋੜਾ ਜਿਹਾ ਇਹਦੇ ਵਿੱਚ ਪਾਣੀ ਮਿਕਸ ਕਰਕੇ ਤੇ ਇਹ ਵੀ ਨਾਲ ਹੀ ਐਡ ਕਰ ਦਾਂਗੇ। ਫਿਰ ਉਸ ਤੋਂ ਬਾਅਦ ਇਸ ਨੂੰ ਦੋ ਮਿੰਟ ਅੱਛੇ ਤਰੀਕੇ ਨਾਲ ਪੱਕਣ ਦੇਵਾਂਗੇ, ਤਾਂ ਜਿਹੜੇ ਕੱਚੇ ਟਮਾਟਰ ਦਾ ਟੇਸਟ ਉਹ ਬਿਲਕੁਲ ਵੀ ਨਾ ਆਵੇ ਇਹਦੇ ਵਿੱਚ। ਜਦੋਂ ਅੱਛੇ ਤਰੀਕੇ ਨਾਲ ਪੱਕ ਕੇ ਜਾਂ ਕੁੱਕ ਹੋ ਕੇ ਰੈਡੀ ਹੋ ਜਾਵੇ ਨਾ ਇਹ, ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰ ਦਾਂਗੇ ਟੇਸਟ ਅਨੁਸਾਰ ਨਮਕ। ਨਮਕ ਮੈਂ ਥੋੜਾ ਜਿਹਾ ਹੀ ਘੱਟ ਐਡ ਕੀਤਾ, ਕਿਉਂਕਿ ਸੌਸਸ ਦੇ ਵਿੱਚ ਵੀ ਨਮਕ ਐਡ ਹੁੰਦਾ ਹੈ, ਇਸ ਲਈ ਥੋੜਾ ਜਿਹਾ ਨਮਕ ਘੱਟ ਐਡ ਕੀਤਾ ਹੈ। ਤੇ ਉਸ ਤੋਂ ਬਾਅਦ ਅਸੀਂ ਐਡ ਕਰ ਦਾਂਗੇ ਥੋੜੀ ਜਿਹੀ ਕਾਲੀ ਮਿਰਚ। ਆਪਸ਼ਨਲ ਆ, ਜੇ ਤੁਸੀਂ ਐਡ ਕਰਨਾ ਚਾਹੋ ਕਰ ਸਕਦੇ ਹੋ, ਜੇ ਸਕਿਪ ਕਰਨਾ ਚਾਹੋ ਤੇ ਕਰ ਸਕਦੇ ਹੋ। ਉਸ ਤੇ ਮਸਾਲੇ ਐਡ ਕਰਨ ਤੋਂ ਬਾਅਦ ਅੱਛੇ ਤਰੀਕੇ ਨਾਲ ਮਸਾਲੇ ਨੂੰ ਭੁੰਨ ਲਵਾਂਗੇ ਤੇ ਮਤਲਬ ਨਾਲ ਨਾਲ ਅਸੀਂ ਪਕਾਈ ਜਾਵਾਂਗੇ ਇਸ ਨੂੰ, ਤੇ ਨਾਲ ਨਾਲ ਅਸੀਂ ਅੱਛੇ ਤਰੀਕੇ ਨਾਲ ਇਹਦੇ ਵਿੱਚ ਐਡ ਔਨ ਕਰੀ ਜਾਵਾਂਗੇ ਚੀਜ਼ਾਂ। ਤੇ ਹੁਣ ਮੈਂ ਐਡ ਕਰ ਰਹੀ ਹਾਂ ਇਹਦੇ ਵਿੱਚ ਥੋੜਾ ਜਿਹਾ ਵਿਨੇਗਰ ਇੱਕ ਟੇਬਲ ਸਪੂਨ, ਤੇ ਨਾਲ ਅਸੀਂ ਐਡ ਕਰ ਰਹੇ ਹਾਂ ਦੋ ਚਮਚ ਕੈਚਅਪ ਤੇ ਹਾਫ ਚਮਚ ਮੈਂ ਐਡ ਕੀਤੀ ਇਹਦੇ ਵਿੱਚ ਸੋਇਆ ਸੌਸ। ਐਂਡ ਇਹਦੇ ਨਾਲ ਅਸੀਂ ਐਡ ਕਰ ਦਾਂਗੇ oregano and chilli flakes. Optional ਆ, ਬਿਲਕੁਲ ਐਡ ਕਰਨਾ ਚਾਹੋ ਤੇ ਕਰ ਸਕਦੇ ਹੋ, ਜੇ ਇੱਕ ਚੀਜ਼ ਐਡ ਕਰਨਾ ਚਾਹੋ ਤੇ ਤਾਂ ਵੀ ਕਰ ਸਕਦੇ, ਜੇ ਨਹੀਂ ਤੇ ਸਕਿਪ ਕਰ ਸਕਦੇ ਹੋ। ਐਂਡ ਸਾਰੀਆਂ ਚੀਜ਼ਾਂ ਅੱਛੇ ਤਰੀਕੇ ਨਾਲ ਪੱਕਣ ਤੋਂ ਬਾਅਦ ਐਡ ਕਰਾਂਗੇ ਪਤਲੇ ਪਤਲੇ ਨਿਊਡਲਸ ਜ਼ੁਕੀਨੀ ਦੇ, ਐਂਡ ਅੱਛੇ ਤਰੀਕੇ ਨਾਲ ਮਿਕਸ ਕਰ ਲਾਂਗੇ ਮਸਾਲੇ ਦੇ ਵਿੱਚ। ਬਹੁਤ ਹੀ ਮਤਲਬ ਜਿਵੇਂ ਥੋੜੇ ਜਿਹੇ ਸੌਫਟ ਹੋ ਜਾਣਗੇ ਤੇ ਬਹੁਤ ਹੀ ਈਜ਼ੀਲੀ ਜਿਹੜੇ ਆ ਇਹਦੇ ਵਿੱਚ ਮਿਕਸ ਹੋ ਕੇ ਰੈਡੀ ਹੋ ਜਾਣਗੇ। ਤੇ ਜਦੋਂ ਬਣ ਕੇ ਤਿਆਰ ਹੁੰਦੇ ਨਾ, ਥੋੜਾ ਜਿਹਾ ਹਲਕਾ ਜਿਹਾ ਖੱਟਾ ਮਿੱਠਾ ਟੇਸਟ ਆਉਂਦਾ ਏ ਤੇ ਬਹੁਤ ਹੀ ਅੱਛੇ ਟੇਸਟੀ ਲੱਗਦੇ ਨੇ।
ਜੋ ਅਸੀਂ ਸਟਾਰਟਿੰਗ ਦੇ ਵਿੱਚ ਗ੍ਰੀਨ ਚਿਲੀ ਐਡ ਕੀਤੀ ਸੀ, ਉਸ ਨੂੰ ਤੁਸੀਂ ਸਕਿਪ ਕਰਕੇ ਇਹਦੇ ਵਿੱਚ ਸ਼ੈਜ਼ਵਾਨ ਸੌਸ ਵੀ ਐਡ ਕਰ ਸਕਦੇ ਹੋ, ਉਹ ਵੀ ਇੱਕ ਅੱਛਾ ਟੇਸਟ ਦਿੰਦੀ ਹੈ ਇਹਦੇ ਵਿੱਚ। ਤੇ ਹੋਰ ਤੁਸੀਂ ਜੇ ਚੀਜ਼ਾਂ ਹੋਰ ਐਡ ਕਰਨਾ ਚਾਹੋ ਤੇ ਉਹ ਤੁਸੀਂ ਕਰ ਸਕਦੇ ਹੋ ਆਪਣੇ ਟੇਸਟ ਅਕੋਰਡਿੰਗ। ਜ਼ੁਕੀਨੀ ਪਾਸਤਾ ਜਾਂ ਨਿਊਡਲਸ ਨੂੰ ਪਕਾ ਕੇ, ਮਤਲਬ ਥੋੜਾ ਚਿਰ ਹਾਫ ਮਿੰਟ ਅਸੀਂ ਇਸ ਨੂੰ ਕੁੱਕ ਕਰਾਂਗੇ ਤੇ ਉਸ ਤੋਂ ਬਾਅਦ ਤੁਹਾਡੇ ਯੰਮੀ ਨਿਊਡਲਸ ਬਣ ਕੇ ਰੈਡੀ ਨੇ। ਤੁਸੀਂ ਆਪਣੇ ਬੱਚਿਆਂ ਨੂੰ ਵੀ ਦੋਗੇ ਨਾ ਤਾਂ ਉਹ ਵੀ ਬਹੁਤ ਟੇਸਟ, ਮਤਲਬ ਟੇਸਟ ਨਾਲ ਖਾਣਗੇ, ਬਹੁਤ ਹੀ ਅਮੇਜ਼ਿੰਗ ਲੱਗਦੇ ਨੇ। ਆਲਮੋਸਟ ਜਿਹੜੇ ਆ ਪਾਸਤਾ ਬਣ ਕੇ ਸਾਡਾ ਰੈਡੀ ਹੋ ਚੁੱਕਾ ਹੈ। ਇਸ ਦੇ ਵਿੱਚ ਤੁਸੀਂ ਚੀਜ਼ ਵੀ ਐਡ ਕਰਨਾ ਚਾਹੋ ਤੇ ਉਹ ਵੀ ਕਰ ਸਕਦੇ ਹੋ। ਐਂਡ ਜੇ ਤੁਹਾਨੂੰ ਥੋੜੀ ਜਿਹੀ ਵੀ ਵੀਡੀਓ ਵਧੀਆ ਲੱਗ ਰਹੀ ਹੈ ਤੇ ਲਾਈਕ ਸ਼ੇਅਰ ਨਾਲ ਦੀ ਨਾਲ ਹੀ ਕਰਦੇ ਜਾਓ। ਐਂਡ ਮੈਂ ਉੱਪਰ ਕਰਕੇ ਤੁਹਾਨੂੰ ਦਿਖਾਣੀ ਆ ਥੋੜੇ ਜਿਹੇ, ਤੇ ਤੁਸੀਂ ਦੇਖੋ ਬਿਲਕੁਲ ਹੀ ਨਿਊਡਲਸ ਲੱਗ ਰਹੇ ਨੇ। ਤੁਸੀਂ ਕੋਈ ਕਹਿ ਸਕਦਾ ਹੈ ਕਿ ਨਿਊਡਲਸ ਨਹੀਂ ਹੈਗੇ, ਬਸ ਇਹਦਾ ਛਿਲਕਾ ਰਿਮੂਵ ਕਰ ਦਿਓ ਤਾਂ ਬਿਲਕੁਲ ਹੀ ਨਿਊਡਲਸ ਹੈਗੇ ਨੇ। ਮੈਂ ਬਸ ਛਿਲਕਾ ਨਹੀਂ ਰਿਮੂਵ ਕੀਤਾ। ਐਂਡ ਮਿਲਦੇ ਹਾਂ ਇੱਕ ਹੋਰ ਨਿਊ ਵੀਡੀਓ ਦੇ ਨਾਲ, ਤਬ ਤੱਕ ਕੇ ਲਈ ਸਤਿ ਸ਼੍ਰੀ ਅਕਾਲ। ਜੇ ਹਾਲੇ ਤੱਕ ਚੈਨਲ ਤੇ ਨਿਊ ਹੋ ਤੇ ਫਟਾਫਟ ਜਾ ਕੇ ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ। ਮਿਲਦੇ ਹਾਂ ਜੀ।